ਅੱਜ ਅੰਤਰਰਾਸ਼ਟਰੀ ਯੋਗਾ ਦਿਵਸ ਹੈ ਦੇਸ਼ ਦੇ ਵਿੱਚ ਤਾਂ ਹੁੰਦਾ ਹੀ ਹੈ ਯੋਗਾ ਤੇ ਬਾਹਰਲੇ ਦੇਸ਼ਾਂ ਵਿੱਚ ਵੀ ਇਸ ਦੀ ਬੜੀ ਇਹਨੂੰ ਮਕਬੂਲ ਹੋਇਆ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਇਹ ਯੋਗਾ ਕਰਕੇ ਆਪਣੇ ਆਪ ਨੂੰ ਤੰਦਰੁਸਤ ਕਰ ਰਹੇ ਨੇ ਕਰੋ ਯੋਗ ਰਹੇ ਨਰੋਗ ਇਹ ਜਿਹੜਾ ਸਿਸਟਮ ਹੈ ਬਿਲਕੁਲ ਵਿਗਿਆਨਿਕ ਹੈ ਸਾਹ ਕਿਰਿਆਵਾਂ ਨੇ ਜਦੋਂ ਅਸੀਂ ਯੋਗਾ ਦੀਆਂ ਕਿਰਿਆਵਾਂ ਕਰਦੇ ਆ ਤਾਂ ਸਾਰਾ ਹੀ ਆਕਸੀਜਨ ਅੰਦਰ ਜਾਂਦੀ ਹੈ ਤੇ ਕਾਰਬਨ ਡਾਈਆਕਸਾਈਡ ਬਾਹਰ ਜਾਂਦੀ ਹੈ ਇਸ ਤਰ੍ਹਾਂ ਬਾਰ-ਬਾਰ ਕਰਨ ਨਾਲ ਸਰੀਰ ਦਾ ਜਿਹੜਾ ਅੰਦਰਲਾ ਸਿਸਟਮ ਹੈ ਉਹ ਸਾਰਾ ਸ਼ੁੱਧ ਹੁੰਦਾ ਮੈਨੂੰ ਮੈਂ ਕਾਫੀ ਲੰਮੇ ਸਮੇਂ ਤੋਂ ਯੋਗਾ ਦਾ ਇਹ ਕੰਮ ਜਿਹੜਾ ਮੈਨੂੰ ਠੀਕ ਲੱਗਿਆ ਤੇ ਇਹਨਾਂ ਨੇ ਸੰਤ ਅਨਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਮੈਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਤੁਸੀਂ ਸਾਨੂੰ ਮੈਂ ਜਿੰਨਾ ਕੁ ਮੈਨੂੰ ਆਉਂਦਾ ਮੈਂ ਉਹਨਾਂ ਨੂੰ ਦੱਸਿਆ ਇਹਨਾਂ ਨੂੰ ਤੇ ਇਹਦਾ ਫਾਇਦਾ ਵੀ ਦੱਸਿਆ ਨੇ ਤੇ ਸਾਰੀਆਂ ਕਿਰਿਆਵਾਂ ਨੇ ਜਿਹੜੀਆਂ ਉਹ ਬੜੀਆਂ ਵਿਗਿਆਨਕ ਨੇ ਸਰੀਰ ਨੂੰ ਤੰਦਰੁਸਤ ਰੱਖਣੀਆਂ ਨੇ ਕਰੋ ਯੋਗ ਰਹੇ ਨਿਰੋਗ ਇਹ ਬਿਲਕੁਲ ਸੱਚ ਹੈ ਜੇ ਤੁਸੀਂ ਕਰਦੇ ਰਹੋਗੇ ਆਪਣੇ ਜੀਵਨ ਦੇ ਵਿੱਚ ਤਾਂ ਇਹਦੇ ਨਾਲ ਤੁਹਾਨੂੰ ਸਾਡਾ ਜਿਹੜਾ ਸਰੀਰ ਹੈ ਉਹ ਰਿਸ਼ਟ ਪੋਸਤੇ ਤੰਦਰੁਸਤ ਹੋਊਗਾ ਅਸੀਂ ਚਾਹੁੰਦੇ ਹਾਂ ਕਿ ਸਾਰੇ ਬੱਚੇ ਸਾਰੇ ਬਜ਼ੁਰਗ ਭੈਣਾ ਬੀਬੀਆਂ ਸਾਰੇ ਲੋਕ ਜਿਹੜੇ ਉਹ ਤੰਦਰੁਸਤ ਰਹਿਣ ਤੰਦਰੁਸਤ ਵਿਅਕਤੀ ਨੂੰ ਜੀਵਨ ਜਿਹੜਾ ਸੰਸਾਰ ਹੈ ਉਹ ਵਧੀਆ-ਵਧੀਆ ਲੱਗਦਾ ਜੋ ਅੱਜ ਦਾ ਜੋਗਾ ਡੇ ਹੈ ਅੱਜ ਸੰਤਨ ਅਨੰਕਾਰੀ ਚੈਰੀਟੇਬਲ ਵੱਲੋਂ ਬ੍ਰਾਂਚ ਮਲਾਉਦ ਭਵਨ ਦੇ ਵਿਖੇ ਮਨਾਇਆ ਗਿਆ ਇੱਥੇ ਬਹੁਤ ਹੀ ਸੰਗਤਾਂ ਨੇ ਹੰਬੰਬਾ ਕੇ ਆ ਕੇ ਆਪਣਾ ਯੋਗਦਾਨ ਪਾਇਆ ਜੋਗਾ ਕੀਤਾ ਕਿਉਂਕਿ ਜੋਗੇ ਦੇ ਨਾਲ ਜੋ ਇੱਕ ਆਤਮਾ ਦੀ ਖਰਾਕ ਵੀ ਮਿਲਦੀ ਹੈ ਜੋ ਮਹਾਤਮਾ ਹਰਪਾਲ ਇਸ ਦਾ बखान ਕਰਦੇ ਰਹਿੰਦੇ ਹਨ ਕਿਉਂਕਿ ਇੱਕ ਜੋਗਾ ਐਸੀ ਚੀਜ਼ ਹੈ ਜੋ ਸਾਡੇ ਸਰੀਰ ਨੂੰ ਬਹੁਤ ਹੀ ਤੰਦਰੁਸਤ ਰੱਖਦਾ ਹੈ ਸਾਰੀਆਂ ਬਿਮਾਰੀਆਂ ਦਾ ਤੇ ਇਲਾਜ ਹੈ ਜੇ ਕੋਈ ਇਨਸਾਨ ਇਸ ਨੂੰ ਕਰਦਾ ਰਹਿੰਦਾ ਹੈ ਤਾਂ ਬਾਕੀ ਸਰੀਰ ਕੋ ਉਸ ਨੂੰ ਬਹੁਤ ਹੀ ਸੁਖ ਮਿਲਦਾ ਹੈ ਇਸ ਕਰਕੇ ਮਹਾਤਮਾ ਸਮਝਾਉਂਦੇ ਹਨ ਕਿ ਸਰੀਰ ਦੇ ਨਾਲ ਵੀ ਸਾਡੇ ਵਿੱਚ ਇੱਕ ਆਤਮਾ ਹੈ ਉਹ ਆਤਮਾ ਦਾ ਵੀ ਅਸੀਂ ਤੰਦਰੁਸਤ ਰੱਖਣਾ ਹੈ ਉਹ ਕਿਵੇਂ ਰਹਿ ਸਕਦੀ ਹੈ ਉਹ ਇੱਕ ਸਤਿਗੁਰੂ ਦੇ ਬ੍ਰਹਮ ਗਿਆਨ ਦੇ ਨਾਲ ਰਹਿ ਸਕਦੀ ਹੈ ਜੋ ਪ੍ਰਾਣੀ ਫਿਰ ਸੇਵਾ ਸਿਮਰਨ ਸਤ ਸੰਗ ਕਰਦਾ ਹੈ ਉਹ ਇਹ ਗੁਣਾਂ ਨੂੰ ਵੀ ਪ੍ਰਾਪਤ ਕਰਦਾ ਹੈ ਇਸ ਕਰਕੇ ਸੱਚੇ ਪਾਤਸ਼ਾਹ ਨੇ ਸਾਡੇ ਦੇ ਬਹੁਤ ਬਹੁਤ ਅਪਾਰ ਕਿਰਪਾ ਕੀਤੀ ਹੈ ਕਿ ਅਸੀਂ ਸਾਰੇ ਹੀ ਸਤਿਗੁਰੂ ਦਾ ਸ਼ੁਕਰੀਆ ਕਰਦੇ ਹਾਂ ਜੋ ਸਾਨੂੰ ਐਸੇ-ਐਸੇ ਮੌਕੇ ਬਖਸ਼ੇ ਜਾਂਦੇ ਹਨ ਅੱਜ ਸਾਡੇ ਦਰਮਿਆਨ ਸਾਡੇ ਅੱਜ ਸਾਡੇ ਦਰਮਿਆਨ ਭਾਈ ਸਾਹਿਬ ਡਾਕਟਰ ਕਰਨੈਲ ਸਿੰਘ ਕਾਲੀਆ ਜੀ ਪਹੁੰਚੇ ਹਨ ਦਾਸ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹੈ ਪਿਆਰ ਸੇ ਬੋਲੀਏ 確かに。